ਜਿਸਲੇ ਵੋਟ ਲੈਣ ਆਉਂਦੇ ਆ, ਉਸਲੇ ਵੀ ਆਉਂਦੇ ਹੀ ਆ ਨਾ, ਉਸੇ ਗਲੀਆਂ ਚੋਂ ਆਉਂਦੇ ਪਏ ਆ ਨਾ ਇਹ। ਕੋਈ ਉੱਡ ਕੇ ਤੇ ਆ ਨਹੀਂ ਜਾਂਦੇ ਕਿਸੇ ਦੇ ਘਰ। ਉਸਲੇ ਕਿਸ ਤਰ੍ਹਾਂ ਲੰਘ ਕੇ ਆਉਂਦੇ ਆ? ਇਹਨਾਂ ਨੂੰ ਪਤਾ ਲੱਗਦਾ ਕਿ ਗਲੀ ਬਣਾਉਣੀ ਕਿ ਚਾਹ ਨਹੀਂ ਕਿਸੇ ਦੀ ਬਣਾ। ਅਸੀਂ ਵੀ ਇਨਸਾਨ ਹੀ ਆ, ਕੋਈ ਡੰਗਰ ਦੇ ਬੱਸੇ ਨਹੀਂ ਕਦੇ ਇੱਥੇ ਆਉਂਦੇ। ਥੋੜ੍ਹੀ ਬਹੁਤੀ ਹੋਣੀ ਚਾਹੀਦੀ ਹੈ ਕਿ ਲੈ ਵੀ ਅਸੀਂ ਰਾਜਨੀਤੀ ਵਿੱਚ ਪਏ ਆ ਤਾਂ ਅਸੀਂ ਰਾਜਨੀਤੀ ਚਲਾਉਣੀ ਕਿੱਦਾਂ ਆ, ਚਲਾਉਣ ਦੇ ਵੀ ਢੰਗ ਸਿੱਖਣੇ ਚਾਹੀਦੇ ਬੰਦੇ ਨੂੰ।
ਬਿਲਕੁਲ।
ਜੇ ਅਸੀਂ ਰਾਜਨੀਤੀ 'ਚ ਪਏ ਆ ਨਾ, ਸਾਨੂੰ ਰਾਜਨੀਤੀ ਦਾ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਕਿ ਅਸੀਂ ਕੀ ਕਿਹੜੀ ਨੂੰ ਚਾਹੀਦਾ ਕੁਛ ਤੇ ਕੁਛ।
ਕਿਉਂ ਨਹੀਂ ਬਣਦੀ ਤੁਹਾਡੀ ਗਲੀ ਭੈਣ ਜੀ?
ਗਲੀ ਦੇਖ ਕੇ ਚੱਲ ਜਾਂਦੇ ਆ, ਬਣਾਉਂਦੇ ਹੈ ਹੀ ਨਹੀਂ ਹੈ। ਬਣਾਉਣ ਦੀ ਸਮ- ਜਦੋਂ ਬਣਾਉਣੇ ਦੀ ਟਾਈਮ ਆਉਂਦਾ ਜੀ, ਨਹੀਂ ਬਣਾ ਦਿੰਦੇ ਆ, ਬਣਾ ਦਿੰਦੇ ਆ, ਪਰ ਬਣਾਉਂਦੇ ਨਹੀਂ ਆ ਇਹ। ਕੁਛ ਨਹੀਂ ਕੀਤਾ ਦਾ ਨਾ ਗਲੀਆਂ ਦਾ। ਆਹੀ ਰਾਤ ਬਰਾਤੀ ਜਦੋਂ ਅਸੀਂ ਆਪਾਂ ਆਉਂਦੇ ਆ ਨਾ, ਅਸੀਂ ਹਨੇਰੇ ਆਉਂਦੇ ਆ ਤਾਂ ਆਹੀ ਵੋਟਾਂ ਲੈਣ ਆ ਜਾਂਦੇ ਆ ਫਟਾਫਟ ਹੀ, ਫੇਰ ਤੇ ਕਹਿਣਾ ਹੈਂ ਉਦੋਂ ਆ ਜਾਂਦੇ ਆ।
ਤੇ ਵੋਟਾਂ ਉਦੋਂ ਆ ਜਾਂਦੇ ਅੱਗੇ।
ਉਦੋਂ ਕਿਸ ਤਰ੍ਹਾਂ ਆਉਂਦੇ ਆ ਇਹ? ਉਦੋਂ ਹੋਣੀ ਚਾਹੀਦੀ ਆ ਕਿ ਲੈ ਵੀ ਅਸੀਂ ਸੜਕ ਗਲੀ ਵੀ ਬਣਾਉਣੀ ਆ ਅਸੀਂ। ਕਿੰਨੀਆਂ ਗਲੀਆਂ ਖਰਾਬ ਐ ਦੇਖੋ, ਇਹ ਸ਼ਿਵਮ ਕਲੋਨੀ, ਪਿੰਡਾਂ ਸ਼ਹਿਰ ਦੇ ਹਾਲਾਤ ਐਦਾਂ ਦੇ ਤੇ ਪਿੰਡਾਂ ਤੁਸੀਂ ਕਿੱਦਾਂ ਦੇ ਹੋਣਗੇ? ਇਹਦੇ ਨਾਲੋਂ ਪਿੰਡ ਚੰਗੇ, ਇਸ ਸ਼ਹਿਰ ਨਾਲੋਂ ਪਿੰਡ ਚੰਗਾ, ਬਹੁਤ ਚੰਗਾ।
ਸ਼ਿਵਮ ਕਲੋਨੀ ਇਹ ਤਾਰਾਗੜ੍ਹ ਮੋੜ?
ਹਾਂ, ਤਾਰਾਗੜ੍ਹ ਮੋੜ ਦਾ ਆ। ਮੈਂ ਜਿਸਲੇ ਕਾ ਅਸੀਂ ਆਉਂਦੇ ਆ ਨਾ, ਤੇ ਅਸੀਂ ਇੰਨੇ ਇੰਨੇ ਪਹੁੰਚ ਟੁੱਕ ਕੇ ਆਉਂਦੇ ਆ। ਪਾਣੀ ਇੰਨਾ ਨਾ ਹੁੰਦਾ ਜਦੋਂ ਬਾਰਿਸ਼ ਪੈਂਦੀ ਹੈ। ਕਿੰਨੇ ਹਾਲਾਤ ਮਾੜੇ ਆ ਬੱਚਿਆਂ, ਤੁਸੀਂ ਦੇਖੋ, ਛੋਟਾ ਜਿਹਾ ਬੱਚਾ ਲੰਘ ਕੇ ਆਂਦਾ, ਕੁਛ ਲੜ ਜੇ, ਕੋ ਹੋ ਜੇ ਤੇ ਫਿਰ ਕੌਣ ਜ਼ਿੰਮੇਵਾਰ ਆ?
ਆਣੀ ਉਹ ਸੱਪ ਸਪੋਲੀਏ ਵੀ ਇੱਥੇ ਨਿਕਲਦੇ ਕਈ ਜੀ।
ਨਿਕਲਦੇ ਆ ਨਾ।
ਤੁਸੀਂ ਕਈ ਸ਼ਿਕਾਇਤ ਕੀਤੀ ਇਹਦੀ, ਕਈ ਵਾਰੀ ਕਿਹਾ ਜਾ ਕੇ, ਕਿਸੇ ਨੇ ਹੱਲ ਨਹੀਂ ਕੀਤਾ?
ਕਿਸੇ ਨੇ ਨਹੀਂ ਹੱਲ ਨਹੀਂ ਕੀਤਾ, ਕੋਈ ਹੱਲ ਨਹੀਂ ਕਰਦਾ ਇੱਥੇ। ਮੈਨੂੰ ਤਾਂ ਇੱਥੇ ਕੋਈ, ਮੇਰਾ ਵੀ ਤੇਰਾਂ ਸਾਲ ਵਿਆਹ ਹੋਇਆ, ਮੈਨੂੰ ਕੋਈ ਹੱਲ ਨਹੀਂ। ਮੈਰਿਜ ਹੋਈ ਹੈ ਮੇਰੇ ਤੇਰਾਂ ਸਾਲ ਨੂੰ, ਮੈਂ ਇਸ ਤਰ੍ਹਾਂ ਦਾ ਇੱਦਾਂ ਦਿਖਿਆ ਆਪਣਾ ਘਰ ਦਾ ਹੋਲੀਆ ਵੀ ਹੈ, ਸੜਕ ਗਲੀ ਵੀ ਇੱਦਾਂ ਦੀ ਹੈ, ਨਾ ਸਾਡਾ ਗਟਰ ਬਣਿਆ ਨਾ ਕੁਛ। ਅੱਗੇ ਪਤਾ ਨਹੀਂ ਬਣਨਾ ਕਿ ਨਹੀਂ। ਇਹ ਤਾਂ ਹੁਣ ਹੱਥ ਜੋੜ ਕੇ ਬੇਨਤੀ ਹੈ ਵੀ ਜੇ ਬਣਾਉਣਾ ਚਾਹੁੰਦੇ ਤਾਂ ਬਣਾਓ ਬਸ।
ਭਾਜੀ, ਕੀ ਨਾਂ ਆਪਣਾ ਔਰ ਇਹ ਕਲੋਨੀ ਦਾ ਕੀ ਨਾਂ ਜੇ ਔਰ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਅਸ਼ਵਨੀ ਮਹਾਜਨ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਅਦਰ ਪ੍ਰੈਜ਼ੀਡੈਂਟ ਰਿਹਾ ਦੀਨਾ ਨਗਰ 'ਚ ਔਰ ਸ਼ਿਵਮ ਕਲੋਨੀ ਹੈ ਸਾਡੀ, ਤਾਰਾਗੜ੍ਹ ਮੋੜ, ਸ਼ਿਵਮ ਕਲੋਨੀ। ਔਰ ਇਹ ਕਲੋਨੀ ਹੁਣ ਪਿੱਛੇ ਸਾਰੀ ਵਸ ਗਈ ਆ। ਇੱਕੋ ਹੀ ਸਮੱਸਿਆ ਮੇਨ ਹੈ, ਸੀਵਰੇਜ ਪਿਆ ਤੇ ਉਹ ਐਂਡ ਤੱਕ ਸੀਵਰੇਜ ਕਈ ਘਰਾਂ 'ਚ ਨਹੀਂ ਪਿਆ ਹਾਲੇ ਤੱਕ। ਨੰਬਰ ਦੋ, ਗਲੀਆਂ ਬਣੀਆਂ ਔਰ ਸਾਡੀ ਜਿਹੜੀ ਮੇਨ ਗਲੀ ਆ ਨਾ, ਮੰਦਰ ਰਣ- ਮਹਾਰਾਜਾ ਰਣਜੀਤ ਸਿੰਘ ਦਾ ਮੰਦਰ ਹੈ ਨਾਲ ਸਾਡੇ ਔਰ ਬੜਾ ਮਸ਼ਹੂਰ ਮੰਦਰ ਹੈ, ਭੱਦਰ ਕਾਲੀ ਮੰਦਰ ਹੈ। ਦੋਨਾਂ ਮੰਦਰਾਂ ਦੇ ਅੱਗੋਂ ਗਲੀ ਨਹੀਂ ਬਣੀ ਔਰ ਮੇਨ ਗਲੀ ਜਿਹੜੀ ਸਾਰੀ ਛੱਡ ਦਿੱਤੀ ਗਈ ਔਰ ਸਾਈਡ ਦੀਆਂ ਗਲੀਆਂ ਬਣੀਆਂ। ਸ਼ਹਿਰ ਦੇ ਵਿੱਚ ਅਠੱਤੀ ਕਰੋੜ ਰੁਪਇਆ ਆਇਆ ਲੋਕਾਂ ਦੀ ਸਹੂਲਤ ਲਈ। ਮੈਂ ਕਿਹਾ ਇਹਨਾਂ ਨੂੰ ਵੀ ਗਲੀਆਂ ਬਣਵਾਓ ਸਾਰੇ, ਸਾਡੀ ਗਲੀ ਯਾਨੀ ਖਰਾਬ ਹੈ ਔਰ ਲੋਕੀ ਡਿੱਗਦੇ ਨੇ। ਜਿਹੜੇ ਬਰਸਾਤਾਂ ਆਉਂਦੀਆਂ, ਪਾਣੀ ਇਕੱਠਾ ਹੁੰਦਾ, ਤੁਸੀਂ ਇੱਥੋਂ ਜਾ ਨਹੀਂ ਸਕਦੇ, ਕੋਈ ਪ੍ਰਾਹੁਣਾ ਨਹੀਂ ਆਉਂਦਾ, ਡਰਦੇ ਵੀ ਆ ਪਿੱਛੇ ਯਾਰ ਗਲੀਆਂ ਡਿੱਗ ਨਾ ਪਈ ਹੈ ਔਰ ਸੁਣਵਾਈ ਕੋਈ ਨਹੀਂ। ਅਸੀਂ ਸਰਕਾਰ ਵੱਲੋਂ ਡੀਸੀ ਸਾਹਿਬ ਨੂੰ ਵੀ ਕਹਿੰਦੇ ਹਾਂ ਔਰ ਮੈਡਮ ਜੀ ਨੂੰ ਵੀ ਕਹਿੰਦੇ ਹਾਂ। ਮੈਡਮ ਜੀ ਨੂੰ ਸਾਰਾ ਮੁਹੱਲਾ ਜਾ ਕੇ ਮਿਲੇ ਹਾਂ ਅਸੀਂ। ਸਾਡੇ ਇੱਕ ਮੁਹੱਲੇ ਦੀ ਲੇਡੀ ਸੀ, ਉਹਦੀ ਲੱਤ ਟੁੱਟ ਗਈ।
ਔਰ
ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋਈ।
ਭਾਈ, ਪਚੱਤਰ ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ ਤੇ ਅੱਜ ਵੀ ਹਾਲਾਤ ਤੁਹਾਡੇ ਇੱਦਾਂ ਮਾੜੇ ਆ?
ਇਹ ਗਲੀ ਜਿਹੜੀ ਪਹਿਲੇ ਬਣੀ ਹੈ ਨਾ ਮੰਦਰ ਤੱਕ, ਇਹ ਸਿਰਫ ਉਦੋਂ ਹੀ ਪਾਸ ਹੋਈ ਹੈ ਜਦੋਂ ਸਾਡੇ ਆਪਣੇ ਮੈਂਬਰ ਸੀ ਪਾਰਲੀਮੈਂਟ ਖੰਨਾ ਜੀ, ਉਦੋਂ ਗਲੀ ਆ ਉਨੀ ਮਨਜ਼ੂਰ ਕਰਾਈ, ਉਨੀ ਬਣੀ। ਉਹਦੇ ਬਾਅਦ ਅੱਜ ਤੱਕ ਪਿੱਛੇ ਗਲੀਆਂ ਬਣ ਗਈਆਂ ਔਰ ਮੇਨ ਗਲੀ ਜਿਹੜੀ ਛੱਡ ਦਿੱਤੀ ਗਈ। ਔਰ ਸਾਰੀ ਕਲੋਨੀ ਨੂੰ ਇੱਧਰ ਜਿਹੜੀ ਰਸਤਾ ਮੇਨ ਗਲੀ ਦਾ ਹਰ ਕੋਈ ਤੰਗ ਹੈ। ਤੁਸੀਂ ਪਿਛਲੀ ਗਲੀ ਦੇਖੋ, ਸਾਡੇ ਇੰਨੀ ਬੁਰਾ ਹਾਲ ਹੈ, ਇੱਧਰ ਟੋਏ ਟੱਬੇ ਪਏ ਦੇ ਆ। ਕੋਈ ਕੋਈ ਇਹਨਾਂ ਨੇ ਇੱਧਰ ਕਾਰਵਾਈ ਨਹੀਂ ਕੀਤੀ, ਜਦ ਕਿ ਸਰਕਾਰਾਂ ਕੋਲ ਪੈਸੇ ਵੀ ਹੈ, ਸਭ ਕੁਛ ਹੈ। ਨਗਰ ਕੌਂਸਲ ਨੂੰ ਵੀ ਇੱਧਰ ਬਾਰ-ਬਾਰ ਕਿਹਾ ਗਿਆ, ਮਿਲਿਆ ਮੈਂ ਜੇਈ ਸਾਹਿਬ ਨੂੰ ਵੀ ਮਿਲਿਆ, ਐਤਕੀ ਪਾਸ ਕਰ ਦਿੰਦੇ ਹਾਂ, ਐਤਕੀ ਮਤਾ ਪਾ ਦਿੰਦੇ ਹਾਂ। ਸਰ ਇੱਧਰ ਲੱਪੋ ਪੇਚੀ ਆ, ਕੋਈ ਕੰਮ ਨਹੀਂ ਇੱਧਰ ਹੋ ਰਿਹਾ।
ਠੀਕ ਹੈ।
ਮਿਹਰਬਾਨੀ ਆ ਵੀ ਤੁਹਾਡੇ ਰਾਹੀਂ ਅਸੀਂ, ਤੁਹਾਡੇ ਚੈਨਲ ਦੇ ਰਾਹੀਂ ਮੈਂ ਮੈਡਮ ਜੀ ਨੂੰ, ਨਗਰ ਕੌਂਸਲ ਨੂੰ ਪ੍ਰਾਰਥਨਾ ਕਰਨਾ ਵੀ ਇਹ ਸਾਡੀ ਗਲੀ ਜਲਦੀ ਤੋਂ ਜਲਦੀ ਬਣਾਈ ਜਾਏ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ।
ਨਾ ਭਾਜੀ ਆਪਣਾ?
ਮੇਰਾ ਨਾਮ ਅਸ਼ਵਨੀ ਮਹਾਜਨ ਹੈ।
ਮਿਹਰਬਾਨੀ ਭਾਜੀ।